ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਇੱਕ ਆਪਾਂ ਹੋਰ ਵੀਡੀਓ ਲੈ ਕੇ ਆਏ ਆ ਜੋ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਜੀ। ਇਹ ਸਿੰਪਲ ਸੂਟ ਦੀ ਕਟਿੰਗ ਹੈ ਜੀ। ਬਹੁਤ ਹੀ ਈਜੀ ਤਰੀਕੇ ਨਾਲ ਆਪਾਂ ਜੋ ਸਿੰਪਲ ਸੂਟ ਦੀ ਕਟਿੰਗ ਆਪਾਂ ਕਰ ਸਕਦੇ ਹਾਂ ਤੇ ਜਿਸ ਦਿਨ ਆਪਣੀ ਜੋ fitting ਆ ਪ੍ਰੋਪਰ ਵਧੀਆ ਆਊਗੀ। ਤੇ ਆਲਰੇਡੀ ਪਹਿਲਾਂ ਮੈਂ ਇਹਨਾਂ ਦੇ ਸੂਟ ਦੀ ਜੋ ਮਾਰਕਿੰਗ ਦੇਖੋ ਕਰ ਚੁੱਕੀ ਹਾਂ ਤੇ ਤੁਹਾਨੂੰ ਵੀਡੀਓ ਵਿੱਚ ਦਿਖਾਉਣ ਵਾਸਤੇ ਜੋ ਆਪਾਂ ਨੇ ਮਾਰਕਿੰਗ ਪਹਿਲਾਂ ਕੀਤੀ ਹੋਈ ਸੀ ਤੇ ਤੁਹਾਨੂੰ ਇਸ ਦੇ ਬਾਰੇ ਜੋ ਜਾਣਕਾਰੀ ਹੈ ਉਹ ਦੱਸਦੇ ਹਾਂ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਜੋ ਇੱਥੇ ਜੋ ਆਪਣੇ ਤੀਰੇ ਦਾ ਨਿਸ਼ਾਨ ਲਗਾਉਣੇ ਆ, 6, 6.5 ਆਪਣਾ ਜੋ ਨੋਰਮਲ ਤੀਰਾ ਹੁੰਦਾ ਵਾ, ਵੈਸੇ ਮੈਂ 6.5 ਇੰਚ ਹੀ ਰੱਖਦੀ ਹੁੰਦੀ ਆ। ਉਸ ਤੋਂ ਬਾਅਦ ਜੀ ਆਪਣਾ ਜੋ ਮੋਢੇ ਦੇ ਨਿਸ਼ਾਨ ਨੇ, ਇਹ ਦੇਖੋ ਜੀ, ਜੋ ਨਾਪ ਆਪਣੇ ਲੇਡੀਜ਼ ਦਾ ਹੈਗਾ, ਇਹ ਦੇਖੋ 6.5 ਤੇ ਆਪਾਂ ਨੇ ਜੋ ਆਲਰੇਡੀ ਜੋ ਮੋਢਾ ਆਪਣਾ ਨਿਸ਼ਾਨ ਲੱਗਿਆ ਹੋਇਆ। ਤੇ ਇਹ ਵਾਲਾ ਜੋ ਆਪਣਾ ਮੋਢੇ ਦਾ ਨਿਸ਼ਾਨ ਆ ਜੀ 6.5 ਇੰਚ ਦਾ, ਜੋ ਲੇਡੀਜ਼ ਦਾ ਨਾਪ ਆਪਣਾ ਵੀਕ ਹੁੰਦਾ ਜਾਂ ਬਾਹਲਾ ਹੈਵੀ ਨਾਪ ਨਹੀਂ ਹੁੰਦਾ, ਉਹਨਾਂ ਦਾ ਆਪਾਂ ਜੋ ਆਲਰੇਡੀ ਮੋਢਾ ਉਹ 6.5 ਹੀ ਰੱਖਦੇ ਹਾਂ। ਤੇ ਇਸ ਤੋਂ ਬਾਅਦ ਆਉਂਦੀ ਹੈ ਜੀ ਆਪਣੇ ਚੈਸਟ ਦੇ ਛਾਤੀ ਦਾ ਨਿਸ਼ਾਨ। ਇਹ ਆਪਣੇ ਜੀ 19 ਇੰਚ ਆਪਣੇ ਉਹਨਾਂ ਦੇ ਚੈਸਟ ਹੈ ਜੀ ਤੇ ਆਪਾਂ ਨੇ ਇੱਥੋਂ 9.75 ਦੇ ਨਿਸ਼ਾਨ ਲਗਾਇਆ ਜੀ ਤੇ ਅੱਧਾ ਇੰਚ ਜੋ ਆਪਾਂ ਇੱਥੇ ਪਲੇਟ ਦਾ ਲਗਾਉਣੇ ਹੁੰਦੇ ਆ। ਉਸ ਤੋਂ ਬਾਅਦ ਆਪਾਂ ਇਸ ਦੇ ਜੋ ਕਮਰ ਦਾ ਨਿਸ਼ਾਨ ਹੈ, ਕਮਰ ਹੈਗੀ ਹੈ ਜੀ ਆਪਣੇ ਕਸਟਮਰ ਦੀ 17 ਇੰਚ ਤੇ ਆਪਾਂ ਨੇ ਇਸ ਦੇ 9 ਇੰਚ ਦੇ ਹਿਸਾਬ ਨਾਲ ਨਿਸ਼ਾਨ ਲਗਾਇਆ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਇੱਕ ਲੈ ਕੇ ਤੁਹਾਡੇ ਲਈ ਹੋਰ ਆਏ ਹਾਂ, ਸਿੰਪਲ ਸੂਟ ਦੀ ਕਟਿੰਗ। ਆਲਰੇਡੀ ਪਹਿਲਾਂ ਮੈਂ ਸਿੰਪਲ ਸੂਟ ਦੀ ਕਟਿੰਗ ਕਰ ਚੁੱਕੀ ਹਾਂ ਤੇ ਮਾਰਕਿੰਗ ਵੀ ਕੀਤੀ ਹੋਈ ਆ ਤੇ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਜੋ ਸਿੰਪਲ ਸੂਟ ਦੀ ਕਟਿੰਗ ਕਿੱਦਾਂ ਸੌਖੇ ਢੰਗ ਨਾਲ ਆਪਾਂ ਕਰ ਸਕਦੇ ਹਾਂ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਇਸ ਦੀ ਜੋ ਸੂਟ ਦੀ ਆਪਾਂ ਇੱਥੋਂ ਮਾਰਜਿਨ ਆਪਾਂ ਛੱਡਣਾ ਵਾ ਤੀਰੇ ਦਾ। ਤੇ ਸਭ ਤੋਂ ਪਹਿਲਾਂ ਆਪਾਂ ਇਸ ਦੀ ਸੂਟ ਦੀ ਜੋ ਲੈਂਥ ਹੈ ਤੇ ਲੈਂਥ ਆਪਣੇ ਦੇਖਣੀ ਹੈ ਜੀ ਆਪਣੇ 42 ਇੰਚ। 42 ਇੰਚ ਆਪਣੇ ਸੂਟ ਦੀ ਲੈਂਥ ਹੈ ਜੀ ਤੇ ਆਪਾਂ ਨੇ ਇਸ ਨੂੰ 2 ਇੰਚ ਦੀ ਆਪਾਂ ਨੇ ਇਸ ਦੀ ਜੋ ਮਾਰਜਿਨ ਛੱਡਣਾ ਆਪਣੀ ਫੋਲਡਿੰਗ ਵਾਸਤੇ ਤੇ ਆਪਾਂ ਇਹਨੂੰ 44 ਇੰਚ ਦੇ ਹਿਸਾਬ ਨਾਲ ਕਟਿੰਗ ਕਰਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਆਉਂਦਾ ਜੀ ਤੀਰਾ। ਤੀਰਾ ਆਪਾਂ ਹਮੇਸ਼ਾ ਲਈ ਆਪਾਂ 6.5 ਹੀ ਰੱਖਦੇ ਹਾਂ। 6.5 ਦੇ ਆਪਾਂ ਇਸ ਦੀ ਜੋ ਕਟਿੰਗ ਕਰਦੇ ਹਾਂ ਤੇ ਅੱਧਾ ਇੰਚ ਆਪਾਂ ਇਸ ਦੀ ਜੋ ਡਾਊਨ ਕਟਿੰਗ ਕਰਦੇ ਹਾਂ। ਦੇਖੋ ਜੀ, ਆਪਾਂ ਇਹ ਮੋਢਾ ਵੀ ਆਪਣਾ ਆਲਰੇਡੀ 6.5 ਤੇ ਆਪਾਂ ਨੇ ਜੋ ਮਾਰਕਿੰਗ ਕੀਤੀ ਹੋਈ ਹੈ ਤੇ 7 ਇੰਚ ਆਪਾਂ ਨੇ ਇਸ ਨੂੰ ਕਟਿੰਗ ਕੀਤਾ ਵਾ। ਤੇ ਉਸ ਤੋਂ ਬਾਅਦ ਜੋ ਆਪਣਾ ਮੋਢੇ ਦੀ ਗਲਾਈ ਆਉਂਦੀ ਹੈ ਕਿ ਆਪਾਂ ਮੋਢੇ ਦੀ ਗਲਾਈ ਕਿੰਨੀ ਪਾਉਣੀ ਹੈ ਤੇ ਕਿਵੇਂ ਕਿੱਦਾਂ ਆਪਾਂ ਨੇ ਨਿਸ਼ਾਨ ਲਗਾਉਣਾ ਵਾ। ਸਭ ਤੋਂ ਪਹਿਲਾਂ ਜਿੰਨਾ ਆਪਣਾ ਮੋਢਾ, ਦੇਖੋ ਜੀ, ਮੈਂ ਆਪਦਾ ਤਜਰਬਾ ਦੱਸਦੀ ਹਾਂ ਤੇ ਹੁਣ ਤੱਕ ਮੈਂ ਖੁਦ ਜੋ ਸੂਟ ਸਟਿਚ ਕੀਤੇ ਨੇ ਉਹਨਾਂ ਦੇ ਮੈਂ ਹਮੇਸ਼ਾ 6.5 ਹੀ ਰੱਖਦੀ ਹਾਂ। 6.5 ਦੇ ਹਿਸਾਬ ਨੂੰ ਜੀ ਆਪਾਂ ਇਸਦੇ ਜੋ 3.25 ਇੰਚ ਦੇ ਆਪਾਂ ਇੱਥੋਂ ਜੋ ਮਾਰਕਿੰਗ ਦਾ ਨਿਸ਼ਾਨ ਲਗਾਵਾਂਗੇ ਤੇ ਇੱਥੋਂ ਜੋ ਆਪਾਂ ਨੇ ਮਾਰਕਿੰਗ ਕੀਤੀ ਹੈ, ਇੱਥੋਂ ਆਪਾਂ ਨੇ ਗਲਾਈ ਦੇਣੀ ਆ। ਇੱਥੋਂ ਆਪਾਂ ਨੇ 1 ਇੰਚ ਦੀ ਜਾਂ 1.5 ਇੰਚ ਦੀ, ਜੀ ਆਪਣੇ ਜੀ ਮੋਢੇ ਦੇ ਦੇਖੋ ਜੋ ਨਿਸ਼ਾਨ ਆਪਾਂ ਨੇ ਲਗਾਇਆ 6.5 ਤੇ ਲਗਾਇਆ, ਤੇ ਕਟਿੰਗ ਆਪਾਂ ਹਮੇਸ਼ਾ ਮੋਢਾ 7 ਇੰਚ ਕਰਦੇ ਹੁੰਦੇ ਆ ਤੇ ਅੱਧੇ ਇੰਚ ਦੀ ਆਪਾਂ ਜੋ ਇੱਥੋਂ ਡਾਊਨ ਕਟਿੰਗ ਕਰ ਦਿੰਦੇ ਆ। ਉਸ ਤੋਂ ਬਾਅਦ ਜੀ ਆਪਾਂ ਨੇ 7 ਦੇ ਹਿਸਾਬ ਨਾਲ ਆਪਾਂ 3.5 ਤੇ ਜੋ ਮਾਰਕਿੰਗ ਲਗਾਈ ਹੈ, ਤੇ ਇੱਥੋਂ ਆਪਾਂ ਨੇ ਜੋ ਆਪਣੇ ਸੂਟ ਦੀ ਜੋ ਗਲਾਈ ਦੇਣੀ ਆ ਮੋਢੇ ਦੀ, ਤੇ ਉਹ ਦੇਖੋ ਜੀ ਆਪਾਂ 1 ਇੰਚ ਤੇ ਵੀ ਦੇ ਸਕਦੇ। ਜੇ ਆਪਣੇ ਸੂਟ ਦਾ ਨਾਪ ਬੀਕ ਹੈ ਤਾਂ ਆਪਾਂ 1 ਇੰਚ ਤੇ ਗਲਾਈ ਦੇਣੀ ਹੈ। ਜੇ ਆਪਣਾ ਨੋਰਮਲ ਸਾਈਜ਼ ਹੈ, ਜਿਵੇਂ ਕਿ ਆਪਣਾ 18, 19, 20, ਤਾਂ ਆਪਾਂ ਇੱਥੋਂ 1.5 ਇੰਚ ਦੀ ਜੋ ਆਪਾਂ ਇੱਥੋਂ ਇਹ ਵਾਲੀ ਨਿਸ਼ਾਨ ਲਗਾ ਕੇ ਇੱਥੋਂ ਆਪਾਂ ਜੋ ਗਲਾਈ ਦਾ ਨਿਸ਼ਾਨ ਲੈ ਕੇ ਜਾਵਾਂਗੇ। ਅਗਲਾ ਆਪਣਾ ਆਉਂਦਾ ਜੀ ਪੁਆਇੰਟ ਛਾਤੀ ਦਾ। ਛਾਤੀ ਦਾ ਜੋ ਨਿਸ਼ਾਨ ਆ ਦੇਖੋ ਜੀ ਆਪਾਂ ਜਮਾਂ ਬਿਲਕੁਲ ਇਹ ਵਾਲੇ ਜੋ ਆਪਣੇ ਪ੍ਰੈਸ ਦੀ ਕਰੀਜ ਬਣਾਈ ਹੁੰਦੀ ਇੱਥੋਂ ਰੱਖਣਾ ਜੀ, ਤੇ ਇਸ ਨੂੰ ਆਪਾਂ ਜਮਾਂ ਇਹ ਵਾਲੇ ਤਰੀਕੇ ਦੇ ਨਾਲ ਇੱਥੇ ਤੱਕ ਲੈ ਕੇ ਆਉਣਾ। ਆਪਣਾ ਜੋ ਸੂਟ ਦਾ ਨਾਪ ਹੈਗਾ ਜੀ ਉਹ 19.5 ਇੰਚ ਹੈ ਚੈਸਟ ਦਾ ਨਾਪ, ਤੇ ਆਪਾਂ ਨੇ ਇਸ ਨੂੰ 9.75 ਰੱਖਿਆ। 9.75 ਇੰਚ ਦਾ ਕਾਰਨ ਕੀ ਹੈ? ਉਹ ਇਹ ਵਾਲਾ ਕਾਰਨ ਹੈ ਜੀ, ਕਈ ਲੇਡੀਜ਼ ਇਹ ਵਾਲੇ ਜੋ ਪਲੇਟ ਨੇ ਉਹ ਪਵਾਉਂਦੇ ਨੇ। ਇਹ ਵਾਲੇ ਜੋ ਆਪਣਾ ਅੱਧੇ ਕੁ ਇੰਚ ਦਾ, ਪੌਣੇ ਕੁ ਇੰਚ ਦਾ ਆਪਣਾ ਇੱਥੋਂ ਜੋ ਪਲੇਟ ਦਾ ਨਿਸ਼ਾਨ ਆਪਣਾ ਪੈਂਦਾ, ਤੇ ਇਹ ਵਾਲਾ ਨਿਸ਼ਾਨ ਆਪਣਾ ਇੱਧਰ ਚਲਾ ਜਾਂਦਾ। ਤੇ ਇਸ ਤੋਂ ਬਾਅਦ ਜੋ ਆਪਣਾ ਚੈਸਟ ਦਾ ਨਾਪ ਹੈ ਉਹ ਦੇਖੋ ਜੀ ਪੂਰਾ 9.5 ਤੇ ਆ ਗਿਆ ਤੇ ਆਪਣਾ 19 ਇੰਚ ਰਹਿ ਜਾਊਗਾ। ਕਈ ਲੇਡੀਜ਼ ਇਹ ਵਾਲੇ ਜੋ ਪਲੇਟਸ ਨੇ ਉਹ ਨਹੀਂ ਪਵਾਉਂਦੇ, ਤੇ ਤੁਹਾਨੂੰ ਵੀ ਸਿਰਫ ਦੱਸਣ ਵਾਸਤੇ ਆਪਾਂ ਨੇ ਇਹ ਨਿਸ਼ਾਨ ਲਗਾਇਆ, ਕੋਈ ਜ਼ਰੂਰੀ ਨਹੀਂ ਹੈਗਾ ਕਿ ਜਿੰਨਾ ਜੇ ਆਪਾਂ ਪਲੇਟਾਂ ਪਾਉਣੀਆਂ ਨੇ ਇਹ ਵਾਲੀਆਂ ਤਾਂ ਆਪਾਂ ਇੱਥੋਂ ਪੌਣਾ ਇੰਚ ਵੱਧ ਰੱਖਣਾ। ਜੇ ਪਲੇਟ ਇਹ ਵਾਲੀ ਨਹੀਂ ਪਾਉਣੀ ਤਾਂ ਆਪਾਂ ਪ੍ਰੋਪਰ ਉਸਦਾ ਨਾਪ ਆ ਜੋ ਉਨਾ ਹੀ ਰੱਖਣਾ। ਜਿਵੇਂ ਕਿ ਹੁਣ ਆਪਣਾ ਇੱਥੇ 19 ਇੰਚ ਹੈ ਤੇ ਆਪਾਂ 9.5 ਤੇ ਇਸਦੀ ਜੋ ਮਾਰਕਿੰਗ ਉਹ ਕੀਤੀ ਹੈ। ਉਸ ਤੋਂ ਬਾਅਦ ਅਗਲਾ ਪੁਆਇੰਟ ਆਉਂਦਾ ਜੀ ਆਪਣਾ ਇਹ ਵਾਲਾ, ਜਿਵੇਂ ਆਪਾਂ ਕਈ ਵਾਰ ਇਹ ਆਪਣੇ ਜੀ ਜੋ ਮੇਨ fitting ਆਪਣੀ ਇਹ ਵਾਲੇ ਨਿਸ਼ਾਨ ਤੋਂ ਆਉਣੀ ਹੈ, ਤੇ ਇਹਦਾ ਆਪਣੇ ਜੋ ਇੱਥੋਂ ਗੈਪ ਰੱਖਣਾ ਇਹ ਆਪਾਂ ਨੇ ਜੀ 2.5 ਇੰਚ ਰੱਖਣਾ। 2.5 ਇੰਚ ਦਾ ਨਿਸ਼ਾਨ ਤੇ ਆਪਾਂ ਨੇ ਇੱਥੇ ਮਾਰਕਿੰਗ ਕਰਨੀ ਆ। ਤੇ ਇਸ ਤੋਂ ਬਾਅਦ ਆਪਣੀ ਜੋ ਮੇਨ fitting ਆਪਣੀ ਇੱਥੋਂ ਸਟਾਰਟ ਹੁੰਦੀ ਹੈ ਜੀ, ਇਹ ਹੈਗੀ ਆਪਣੇ ਸੂਟ ਦੀ 19 ਇੰਚ, ਤੇ ਆਪਾਂ ਨੇ ਜੀ ਇੱਥੋਂ 9.5 ਤੇ ਨਿਸ਼ਾਨ ਕਰ ਲਿਆ। ਤੇ ਉਸ ਤੋਂ ਬਾਅਦ ਆਪਣਾ ਆਉਂਦਾ ਜੀ ਕਮਰ ਦਾ ਨਿਸ਼ਾਨ। ਤੇ ਕਮਰ ਦਾ ਨਿਸ਼ਾਨ ਹਮੇਸ਼ਾ ਮੈਂ 7 ਇੰਚ ਦੇ ਮਾਰਕ ਦੇ ਹਿਸਾਬ ਨਾਲ ਲਗਾਉਣੀ ਆ। 7 ਇੰਚ ਦੇ ਹਿਸਾਬ ਨਾਲ ਆਪਣਾ ਜੋ ਕਮਰ ਦਾ ਨਿਸ਼ਾਨ ਆ, ਤੁਸੀਂ 7 ਵੀ ਲਗਾ ਸਕਦੇ ਹੋ ਕਿ ਜਿਸ ਦੀ ਕਿਸੇ ਆਪਣੇ ਲੇਡੀਜ਼ ਦੀ ਹਾਈਟ ਛੋਟੀ ਆ ਤਾਂ ਤੁਸੀਂ 6.5 ਵੀ ਲਗਾ ਸਕਦੇ ਹੋ। ਵੈਸੇ ਨੋਰਮਲ ਆਪਾਂ ਇਹ 7 ਇੰਚ ਦੇ ਜੋ ਆਪਣਾ ਕਮਰ ਦਾ ਨਿਸ਼ਾਨ ਇੱਥੇ ਰੱਖਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਜੀ ਕਮਰ ਦੇਖਦੇ ਹਾਂ। ਕਮਰ ਹੈਗੀ ਜੀ ਇਹਨਾਂ ਦੇ 17.25 ਇੰਚ, ਤੇ ਆਪਾਂ ਨੇ ਇਹਨੂੰ 8.75 ਕਿਹਾ, 8.75 ਇੰਚ ਦਾ ਆਪਾਂ ਇਸ ਦੀ ਮਾਰਕਿੰਗ ਕੀਤੀ ਆ। ਉਸ ਤੋਂ ਬਾਅਦ ਜੀ ਆਪਣਾ ਆਉਂਦਾ ਹਿੱਪ ਦਾ ਨਿਸ਼ਾਨ। ਤੇ ਹਿੱਪ ਦੇ ਨਿਸ਼ਾਨ ਨੂੰ ਆਪਾਂ ਦੇਖਾਂਗੇ ਜੋ ਆਪਣੀ ਸਾਈਡ ਸਿਲਾਈ ਹੁੰਦੀ ਆ, ਤੇ ਉਹ ਇਹਨਾਂ ਦੀ ਹੈਗੀ ਸੀ ਦੇਖੋ 14.5 ਇੰਚ, ਤੇ ਆਪਾਂ ਨੇ ਇਸ ਨੂੰ 15 ਇੰਚ ਤੇ ਨਿਸ਼ਾਨ ਲਗਾਇਆ, ਕਿਉਂਕਿ ਆਪਣਾ 15 ਇੰਚ ਨਿਸ਼ਾਨ ਲਗਾਉਣ ਦਾ ਮਤਲਬ ਕੀ ਸੀਗਾ ਮੇਨ, ਕਿਉਂਕਿ ਆਪਣਾ ਜੋ ਇੱਥੋਂ ਅੱਧਾ ਇੰਚ ਆਪਣਾ ਇੱਥੋਂ ਡਾਊਨ ਹੋ ਜਾਂਦਾ।
ਇਹ ਵਾਲੀ ਜੋ ਆਪਾਂ ਮੋਢੇ ਸਿਲਾਈ ਲਗਾਉਂਦੇ ਆ, ਤੇ ਅੱਧਾ ਇੰਚ ਆਪਣਾ ਇੱਥੋਂ ਡਾਊਨ ਹੋ ਜਾਂਦਾ, ਤੇ ਅੱਧਾ ਇੰਚ ਮੰਨ ਕੇ ਚਲੋ ਆਪਾਂ ਨੇ ਇੱਥੋਂ ਡਾਊਨ ਕਰਤਾ। ਦੇਖੋ, 14.5 ਦੇ ਹਿਸਾਬ ਨਾਲ ਆਪਾਂ ਨੇ ਜੋ ਮਾਰਕਿੰਗ ਦਾ ਨਿਸ਼ਾਨ ਤੇ ਬਿਲਕੁਲ ਬਰਾਬਰ ਆਇਆ ਜੀ। ਆਪਾਂ 14.5 ਆਪਣੀ ਪੂਰੀ ਵਧੀਆ ਇੱਥੇ ਆਹ ਵਾਲੀ ਜੋ ਆਪਣੀ ਫਿਟਿੰਗ ਆ ਪੂਰੀ ਰੈਡੀ ਹੋਊਗੀ। ਤੇ ਇਸ ਤੋਂ ਬਾਅਦ ਜੋ ਹਿੱਪ ਦਾ ਨਿਸ਼ਾਨ ਆ ਜੀ, ਉਹ ਹੈਗਾ ਆਪਣਾ 21 ਇੰਚ, ਤੇ 21 ਇੰਚ ਦੇ ਹਿਸਾਬ ਨਾਲ ਆਪਣੇ ਪੂਰੇ 10 ਇੰਚ ਦੇ ਜੋ ਆਪਣੇ ਫਿਕਸ ਨਾਪ ਲਗਾ ਲਿਆ। ਉਸ ਤੋਂ ਬਾਅਦ ਜੋ ਆਪਣੇ ਚਾਕਾਂ ਦੇ ਨਿਸ਼ਾਨ ਨੇ ਜੀ, ਚਾਕ ਆਪਣੇ ਨੋਰਮਲ ਜੋ ਚਾਕ ਨੇ ਆਪਣੇ 20 ਜਾਂ 21 ਇੰਚ ਹੁੰਦੇ ਨੇ ਜੀ ਲੈਂਥ ਦੇ ਹਿਸਾਬ ਨਾਲ, ਤੇ ਇਹ ਆਪਣੇ 20.5 ਦੇ ਹਿਸਾਬ ਨਾਲ ਆਏ ਨੇ ਜੀ ਨਿਸ਼ਾਨ। ਤੇ ਨਿਸ਼ਾਨ ਦੇ ਨਾਲ ਨਾਲ ਆਪਣੇ ਜੋ ਚਾਕਾਂ ਦੇ ਇੱਥੋਂ ਮਾਰਜਨ ਛੱਡਣਾ, ਉਹ ਤੁਸੀਂ 2 ਇੰਚ ਛੱਡਣਾ। ਬਹੁਤ ਲੇਡੀਜ਼ 1.5 ਇੰਚ ਵੀ ਰੱਖ ਲੈਂਦੇ ਨੇ, ਦੋ, ਵੈਸੇ ਮੇਰਾ ਤਰੀਕਾ ਜੋ ਹੈਗਾ ਉਹ 2 ਇੰਚ ਰੱਖਣ ਦਾ ਜੀ, ਕਿਉਂਕਿ ਕਈ ਵਾਰੀ ਆਪਣਾ ਜੋ ਕਟਿੰਗ ਕਰਨ ਲੱਗੇ ਆਪਣੇ ਸੂਟ ਦੇ ਵਿੱਚ ਕਾਨ ਜਾਂ ਕੋਈ ਮਾੜੀ ਮੋਟੀ ਕਈ ਵਾਰ ਟੋਕ ਵਗੈਰਾ ਨਿਕਲ ਜਾਂਦੀ ਹੈ, ਤੇ ਆਪਾਂ ਥੋੜ੍ਹਾ ਪਹਿਲੇ ਹੀ ਵੱਧ ਰੱਖਦੇ ਹੁੰਦੇ ਹਾਂ। ਤੇ ਮੇਰਾ ਜੋ ਤਜਰਬਾ ਹੁਣ ਤੱਕ ਦਾ, ਮੈਂ 2 ਇੰਚ ਹੀ ਰੱਖਦੀ ਹਾਂ। ਚਾਕ ਦੇ ਜੋ ਆਪਾਂ ਫੋਲਡ ਨਾ 2 ਇੰਚ ਤੇ ਰੱਖਦੇ ਹਾਂ, ਤੇ 2 ਇੰਚ ਦਾ ਹੀ ਆਪਾਂ ਜੋ ਇੱਥੋਂ ਮਾਰਜਨ ਛੱਡਦੇ ਹਾਂ। ਠੀਕ ਹੈ ਜੀ। ਇਸ ਦੇ ਹਿਸਾਬ ਦੇ ਨਾਲ ਨਾਲ ਆਪਾਂ ਜੋ ਇੱਥੋਂ ਫਿਟਿੰਗ ਦੇ ਆਪਣੇ ਮੇਨ ਆਪਣੇ ਫਿਕਸ ਨਾਪ ਲਗਾ ਲਏ ਨੇ, ਤੇ ਇਹ ਆਪਾਂ ਨੇ ਜੋ ਮਾਰਜਨ ਛੱਡਿਆ ਵਾ, ਇਹ ਆਪਾਂ ਨੇ 2.25 ਦੋ ਦੇ ਹਿਸਾਬ ਦੇ ਨਾਲ ਆਪਣੇ ਮਾਰਕਿੰਗ ਦੇ ਨਿਸ਼ਾਨ ਆਪਾਂ ਨੇ ਸਿੱਧੇ ਕੀਤੇ ਹੋਏ ਨੇ। ਇਹ ਹੈਗੀ ਸੀ ਆਪਣੇ ਸਿੰਪਲ ਸੂਟ ਦੀ ਕਟਿੰਗ, ਸਭ ਤੋਂ ਸਿੰਪਲ ਸੂਟ ਦੀ। ਇਸ ਦੇ ਵਿੱਚ ਕੋਈ ਆਪਾਂ ਡਿਜ਼ਾਈਨਿੰਗ ਨਹੀਂ ਕਰਨੀ ਤੇ ਨਾ ਆਪਾਂ ਨੇ ਇਸ ਦੇ ਸੂਟ ਦੇ ਪਲੇਟਾਂ ਦੇ ਨਿਸ਼ਾਨ ਲਗਾਏ ਨੇ। ਤੇ ਅੱਗੇ ਤੋਂ ਸਾਡੀ ਕੋਸ਼ਿਸ਼ ਜਾਰੀ ਹੈ ਜੀ, ਜੋ ਤੁਹਾਡੇ ਨਾਲ ਆਪਣੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੁਸੀਂ ਵੀਡੀਓ ਨੂੰ ਬਹੁਤ ਪਸੰਦ ਕਰਦੇ ਹੋ, ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਤੱਕ ਤੁਸੀਂ ਮੇਰੀ ਵੀਡੀਓ ਬਹੁਤ ਵਧੀਆ ਤੁਹਾਨੂੰ ਲੱਗੀਆਂ ਨੇ, ਤੇ ਤੁਹਾਡੇ ਜੋ ਆਪਣੇ ਲਾਈਕ ਵਗੈਰਾ ਤੋਂ ਪਤਾ ਲੱਗਦਾ ਹੈ ਕਿ ਤੁਸੀਂ ਵੀਡੀਓ ਨੂੰ ਬਹੁਤ ਪਸੰਦ ਕਰਦੇ ਹੋ, ਤੇ ਅੱਗੇ ਤੋਂ ਵੀ ਤੁਸੀਂ ਮੇਰੀ ਵੀਡੀਓ ਨੂੰ ਇੱਦਾਂ ਹੀ ਪਸੰਦ ਕਰੋਗੇ। ਅਸੀਂ ਆਪਣੀ ਉਮੀਦ ਤੇ ਪੂਰੇ ਖਰੇ ਉਤਰਾਂਗੇ। ਧੰਨਵਾਦ।